ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮਸਲੇ ਵਿੱਚ ਇਕੱਠੇ ਹੋਏ ਆ, ਜਿਹੜਾ Amritpal mehro ਸਾਡਾ ਬੇਟਾ, ਉਹਨੇ ਜੋ ਕੀਤਾ ਸੋ ਵਧੀਆ ਕੀਤਾ। ਬਲਜਿੰਦਰ ਸਿੰਘ charanghat ਗੁਰਦੁਆਰੇ ਦੇ ਵਿੱਚ ਆਪਣੀਆਂ ਮਨ ਆਈਆਂ ਕਰਦਾ ਸੀ, ਰੋਜ਼ ਉਹ ਬੇਇੱਜ਼ਤੀ ਕਰਦਾ ਸੀਗਾ। Amritpal mehro ਨੂੰ ਪਤਾ ਲੱਗਾ ਤੇ ਉਹਨਾਂ ਕੋਲ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਜਿਹੜਾ ਐਕਸ਼ਨ ਲਿਆ, ਜੋ ਕੀਤਾ ਉਹਨਾਂ ਨੇ ਵਧੀਆ ਕੀਤਾ। ਤੇ ਜਿਹੜਾ ਸਾਡਾ ਬੱਚਾ ਆ, ਜੇ ਉਹਦੇ ਤੇ ਸਰਕਾਰਾਂ, ਪ੍ਰਸ਼ਾਸਨ ਉਲਟ ਐਕਸ਼ਨ ਲੈਣਗੀਆਂ, ਅਸੀਂ ਜਿਹੜਾ ਸਾਡਾ ਬੱਚਾ ਆ Amritpal mehro, ਅਸੀਂ ਉਹਦੇ ਹੱਕ ਦੇ ਵਿੱਚ ਖੜੇ ਆ। ਅਸੀਂ ਰੱਜ ਕੇ ਵਿਰੋਧ ਕਰਾਂਗੇ ਔਰ ਕਰਦੇ ਵੀ ਆ ਤੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਡੇਰਾ charanghat ਦੇ ਵਿੱਚ ਬਲਜਿੰਦਰ ਸਿੰਘ ਬਲਾਤਕਾਰੀ ਵੱਲੋਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੇਅਦਬੀ ਕੀਤੀ ਗਈ ਹੈ ਤੇ ਅਸੀਂ ਸਾਰੀ ਜਗਰਾਉਂ ਦੀ ਸੰਗਤ ਉਹਨਾਂ ਦਾ ਵਿਰੋਧ ਕਰਦੇ ਹਾਂ ਤੇ Bhai Amritpal mehro ਜੀ ਦੇ ਸਮਰਥਨ ਦੇ ਵਿੱਚ ਖੜੇ ਹਾਂ। ਜੇਕਰ ਸਰਕਾਰਾਂ Bhai Amritpal mehro ਜੀ ਦੇ ਖਿਲਾਫ ਕੋਈ ਵੀ ਕਾਰਵਾਈ ਕਰਦੀਆਂ ਤੇ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਤੇ ਅਸੀਂ Bhai Amritpal mehro ਜੀ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜਿਹੜੀ ਵੀਡੀਓ ਹੁਣ ਤੁਸੀਂ ਦੇਖ ਰਹੇ ਹੋ, ਬੀਬੀਆਂ ਭੈਣਾਂ, ਵੀਰ, ਲੁਧਿਆਣੇ ਜਗਰਾਉਂ ਦੇ ਇਲਾਕੇ ਦੀ ਜਿਹੜੀ ਸੰਗਤ ਹੈ, ਉਹ ਸਾਰੇ ਵੀਰ Amritpal Singh mehro ਉਹਦੇ ਹੱਕ ਵਿੱਚ ਆ ਗਏ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਹੈ Bhai Amritpal mehro 'ਤੇ ਨਹੀਂ ਹੋਣੀ ਚਾਹੀਦੀ, ਕਿ ਜੋ ਕੀਤਾ ਹੈ ਸੋ ਸਹੀ ਕੀਤਾ ਹੈ, ਕਿ ਬਾਬਾ ਇੱਥੇ ਗਲਤ ਹੈ, ਬਾਬੇ ਦੀ ਗਲਤੀ ਹੈ ਜਾਂ ਉਸ ਔਰਤ ਦੀ ਵੀ ਗਲਤੀ ਹੈ, ਕਿਉਂਕਿ ਆਪਾਂ ਇਕੱਲਾ ਬਾਬੇ ਨੂੰ ਗਲਤ ਨਹੀਂ ਕਹਿ ਸਕਦੇ। ਗਲਤੀ ਉਸ ਜਨਾਨੀ ਦੀ, ਉਸ ਔਰਤ ਦੀ ਬਰਾਬਰ ਹੈ, ਪਰ ਵਿੱਚ ਗਲਤੀ ਬਾਬਾ ਜੀ ਦੀ ਵੀ, ਕਿਉਂਕਿ ਗੁਰੂ ਦਾ ਬਾਣਾ ਪਾਇਆ ਅਤੇ ਐਡੀ ਵੱਡੀ ਸੰਪਰਦਾ ਦੇ ਨਾਲ ਜੁੜਨ ਕਰਕੇ ਸੰਪਰਦਾ ਦਾ ਨਾਮ ਬਦਨਾਮ, ਆਪਣਾ ਨਾਮ ਉਹਨਾਂ ਨੇ ਆਪਣੀ ਮਿਹਨਤ, ਆਪਣੀ ਇੱਜ਼ਤ ਜਿਹੜੀ ਹੈ ਬਣੀ ਬਣਾਈ ਜਿਹੜੀ ਇੰਨੇ ਸਾਲਾਂ ਦੀ ਉਹ ਚਲੀ ਗਈ, ਠਾਠ ਚਲੀ ਗਈ, ਇੱਜ਼ਤ ਚਲੀ ਗਈ, ਸਾਰਾ ਕੁਝ ਚਲਿਆ ਗਿਆ। ਸੋ ਸਾਰੀ ਸੰਗਤ ਜਿਹੜੀ Bhai Amritpal mehro ਦੇ ਹੱਕ ਵਿੱਚ ਆਈਆਂ ਨੇ ਜਥੇਬੰਦੀਆਂ, ਬਾਬਾ ਰਾਜਾ ਰਾਜ ਸਿੰਘ ਜੀ ਨੇ ਵੀ ਬਿਆਨ ਦਿੱਤਾ ਤੇ ਹੋਰ ਵੀ ਬਾਕੀ ਤੁਸੀਂ ਆਪਣੀ ਕਮੈਂਟ ਕਰਕੇ ਰਾਏ ਜਿਹੜੀ ਹੈ ਉਹ ਦੇ ਦਿਓ ਕਿ ਇਹ ਸੰਗਤਾਂ ਜੋ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਖੜੀਆਂ ਨੇ, ਸਹੀ ਨੇ ਕਿ ਗਲਤ ਨੇ, ਜਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੀ ਕਾਰਵਾਈ ਕੀਤੀ ਹੈ ਉਹ ਗਲਤ ਹੈ ਕਿ ਸਹੀ ਹੈ, ਹੋਣੀ ਚਾਹੀਦੀ ਸੀ ਕਿ ਨਹੀਂ ਹੋਣੀ ਚਾਹੀਦੀ। ਤੇ ਉਹ ਵੀ ਤੁਸੀਂ ਆਪਣੀ ਵਿਚਾਰ ਜਿਹੜੇ ਨੇ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਦਿਓ ਕਿ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਜੇ ਉਹ ਸਹੀ ਹੈ ਤਾਂ ਸੰਗਤ ਤਾਂ ਉਹਦੇ ਹੱਕ ਵਿੱਚ ਹੈ, ਜਾਂ ਗਲਤ ਹੈ ਤਾਂ ਉਹਦੇ ਹੱਕ ਵਿੱਚ ਹੈ। ਸੋ ਆਪ ਜੀ ਵੀ ਆਪਣੇ ਵਿਚਾਰ ਜਿਹੜੇ ਨੇ ਉਹ ਦਿਓ, ਵੀਡੀਓ ਅੱਗੇ ਕਰਿਓ ਸ਼ੇਅਰ ਤੇ ਚੈਨਲ ਦੇ ਨਾਲ ਜੁੜੇ ਰਹੋ। ਜਿਹੜੇ ਨਵੇਂ ਜੁੜੇ ਨੇ ਉਹ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਗਤੀਵਿਧੀਆਂ ਜਿਹੜੀਆਂ ਨੇ ਤੁਹਾਨੂੰ ਪਤਾ ਲੱਗਦੀਆਂ ਰਹਿਣ, ਤੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਤੇ ਵੀਡੀਓ ਕਰਿਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।